ਸੋਨਿਆਰੇ ਦੀ ਦੁਕਾਨ ਪੈਂਦਾ ਹੈ ਕਿਤੇ ਜੁਵੇਲਰਸ ਜਿਸ ਦੇ ਅੰਦਰ ਮਿਤੀ 29 12 25 ਨੂੰ ਇੱਕ ਫਾਇਰਿੰਗ ਵਾਲੀ ਇਨਸੀਡੈਂਟ ਹੋਇਆ ਸੀ ਉਦੋਂ ਦੋ ਨੌਜਵਾਨ ਮੁੰਡੇ ਨੇ ਦੁਕਾਨ ਦੇ ਅੰਦਰ ਵੜ ਕੇ ਉਹਨਾਂ ਦੀ ਲੁੱਟ ਕੋਕਰਨ ਦੀ ਕੋਸ਼ਿਸ਼ ਕੀਤੀ ਸੀ ਸ਼ੰਗਾਰ ਨੇ ਇੱਕ ਮੁਲਜ਼ਮ ਹਦਨਾ ਹੈ ਗੁਰਜੀਤ ਸਿੰਘ ਅਲਿਆਸ ਗੋਲਡੀ ਇੱਕ ਖੋਟਖਾਲਸਾ ਦਾ ਰਹਿਣ ਵਾਲਾ ਹੈ ਇਹਨਾਂ ਨੂੰ ਮੌਕੇ ਤੇ ਹੀ ਇਹਨਾਂ ਨੂੰ ਫੜ ਲਿਆ ਗਿਆ ਸਮੀਰ ਅਲੀਅਸ ਬੌਬੀ ਜਿਨ੍ਹਾਂ ਨੇ ਮੌਕੇ ਤੋਂ ਫਰਾਰ ਹੋਇਆ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਪੀਏ ਸਦਰ ਦੇ ਏਰੀਆ ਦੇ ਵਿੱਚ ਇੱਕ ਸੁਨਿਆਰੇ ਦੇ ਦੁਕਾਨ ਪੈਂਦਾ ਹੈ ਕੇ ਕੇ ਜਵੈਲਰਸ ਜਿਸ ਦੇ ਅੰਦਰ ਮਿਤੀ 29/12/25 ਨੂੰ ਇੱਕ ਫਾਇਰਿੰਗ ਦੀ ਇਨਸੀਡੈਂਟ ਹੋਇਆ ਸੀ ਇਸ ਇਨਸੀਡੈਂਟ ਦੌਰਾਨ ਦੋ ਨੌਜਵਾਨ ਮੁੰਡੇ ਨੇ ਦੁਕਾਨ ਦੇ ਅੰਦਰ ਵੜ ਕੇ ਉਹਨਾਂ ਦੀ ਲੁੱਟਕੋ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਦੁਕਾਨਦਾਰ ਨੇ ਇੱਕ ਮੁਲਜ਼ਮ ਉਹ ਦਾ ਨਾਂ ਹੈ ਗੁਰਜੀਤ ਸਿੰਘ ਅਲਿਆਸ ਗੋਲਡੀ ਇੱਕ ਕੋਟਕਾਸਰ ਦਾ ਰਹਿਣ ਵਾਲਾ ਹੈ ਇਹਨਾਂ ਨੂੰ ਮੌਕੇ ਤੇ ਹੀ ਇਹਨਾਂ ਨੂੰ ਫੜ ਲਿਆ ਗਿਆ ਸੀ ਆ ਦੂਜਾ ਜਿਹੜਾ ਮੁੰਡਾ ਸੀਗਾ ਸਮੀਰ ਅਲਿਆਸ ਬਾਬੀ ਇਹ ਵੀ ਕੋਟਕਾਸਰ ਦਾ ਰਹਿਣ ਵਾਲਾ ਹੈ ਇਹਨਾਂ ਨੇ ਡੱਬ ਵਿੱਚੋਂ ਇੱਕ ਪਿਸਤਲ ਕੱਢ ਕੇ ਦੁਕਾਨਦਾਰਾਂ ਦੇ ਉੱਤੇ ਫਾਇਰ ਕਰਕੇ ਮੌਕੇ ਤੋਂ ਫਰਾਰ ਹੋ ਗਿਆ ਸੀ ਸਾਡਾ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ ਤੇ ਜਾ ਕੇ ਇੱਕ ਐਫ ਆਰ ਨੰਬਰ 278 ਅੰਡਰ ਸੈਕਸ਼ਨ 109 ਬੀ ਐਨਐਸ ਅਤੇ ਆਰਮਜ਼ ਐਕਟ ਦਾ ਆਰਮਜ਼ ਐਕਟ ਸੈਕਸ਼ਨ ਲਾ ਕੇ ਮੋਕੇ ਤੇ ਮੈਂ ਦਰਜ ਕੀਤਾ ਸੀਗਾ ਇਸ ਤੋਂ ਇਲਾਵਾ ਮੌਕੇ ਤੇ ਹੀ ਗੁਰਜੀਤ ਸਿੰਘ ਦਾ ਗ੍ਰਿਫਤਾਰੀ ਕਰ ਲਿਆ ਸੀ ਇਸ ਬਰੀਫਿੰਗ ਦੌਰਾਨ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਦੂਜਾ ਮੁੰਡਾ ਸਮੀਰ ਅਲੀਅਸ ਬਾਬੀ ਜਿਨ੍ਹਾਂ ਨੇ ਮੌਕੇ ਤੋਂ ਫਰਾਰ ਹੋਇਆ ਸੀ ਉਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋਲੋਂ ਇੱਕ ਪਿਸਤਲ ਵੀ ਬਰਾਮਦ ਕਰ ਲਈ ਐਸੀ ਮੈਂ ਇਸ ਬਰੀਫਿੰਗ ਦੌਰਾਨ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਕੇਸ ਅਭੀ ਪੂਰਾ ਕੰਪਲੀਟ ਹੋ ਚੁੱਕੀ ਹੈ ਤੇ ਇਹ ਸਦਰ ਦੇ ਏਰੀਆ ਦੇ ਵਿੱਚ ਇੱਕ ਸੁਨਿਆਰੇ ਦੇ ਦੁਕਾਨ ਪੈਂਦਾ ਹੈ ਕੇ ਕੇ ਜਵੈਲਰਸ ਜਿਸ ਦੇ ਅੰਦਰ ਮਿਤੀ 29 12 25 ਨੂੰ ਇੱਕ ਫਾਇਰਿੰਗ ਦੀ ਇਨਸੀਡੈਂਟ ਹੋਇਆ ਸੀ ਇਸ ਇਨਸੀਡੈਂਟ ਦੌਰਾਨ ਦੋ ਨੌਜਵਾਨ ਮੁੰਡੇ ਨੇ ਦੁਕਾਨ ਦੇ ਅੰਦਰ ਵੜ ਕੇ ਉਹਨਾਂ ਦੀ ਲੁੱਟ ਕੋ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਦੁਕਾਨਦਾਰ ਨੇ ਇੱਕ ਮੁਲਜ਼ਮ ਉਹਦਾ ਨਾਮ ਹੈ ਗੁਰਜੀਤ ਸਿੰਘ ਅਲੀਆਸ ਗੋਲਡੀ ਇੱਕ ਖੋਟ ਖਾਲਸਾ ਦਾ ਰਹਿਣ ਵਾਲਾ ਹੈ ਇਨਾਂ ਨੂੰ ਮੌਕੇ ਤੇ ਹੀ ਇਨਾਂ ਨੂੰ ਫੜ ਲਿਆ ਗਿਆ ਸੀ। ਅ ਦੂਜਾ ਜਿਹੜਾ ਮੁੰਡਾ ਸੀਗਾ ਸਮੀਰ ﺍﻟियास ਬੌਬੀ ఏਵੀ ਕੋਟਕਾਸਲ ਦਾ ਰਹਿਣ ਵਾਲਾ ਹੈ। ਇਨਾਂ ਨੇ ਦੁਕਾਨਦਾਰਾਂ ਦੇ ਉੱਤੇ ਇੱਕ ਪਿਸਤਲ ਕੱਢ ਕੇ ਦੁਕਾਨਦਾਰਾਂ ਦੇ ਉੱਤੇ ਫਾਇਰ ਕਰਕੇ ਮੌਕੇ ਤੋਂ ਫਰਾਰ ਹੋ ਗਿਆ ਸੀ। ਸਾਡਾ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ ਤੇ ਜਾ ਕੇ ਇੱਕ ਐਫਆਰ ਨੰਬਰ 278 ਅੰਡਰ ਸੈਕਸ਼ਨ 109 ਬੀ ਐਨ ਐਸ ਅਤੇ ਆਰਮਜ਼ ਐਕਟ ਦਾ ਆਰਮਜ਼ ਐਕਟ ਸੈਕਸ਼ਨ ਲਾ ਕੇ ਮੁਕਦਮਾ ਦਰਜ ਕੀਤਾ ਸੀਗਾ। ਇਸ ਤੋਂ ਇਲਾਵਾ ਮੌਕੇ ਤੇ ਹੀ ਗੁਰਜੀਤ ਸਿੰਘ ਦਾ ਗ੍ਰਿਫਤਾਰੀ ਕਰ ਲਿਆ ਸੀ ਇਸ ਬਰੀਫਿੰਗ ਦੌਰਾਨ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਦੂਜਾ ਮੁੰਡਾ ਸਮੀਰ ਅਲੀਅਸ ਬਾਬੀ ਜਿਨ੍ਹਾਂ ਨੇ ਮੌਕੇ ਤੋਂ ਫਰਾਰ ਹੋਇਆ ਸੀ ਉਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋਲੋਂ ਇੱਕ ਪਿਸਤਲ ਵੀ ਬਰਾਮਦ ਕਰਦੀ ਐਸੀ ਮੈਂ ਇਸ ਬਰੀਫਿੰਗ ਦੌਰਾਨ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਕੇਸ ਅਭੀ ਪੂਰਾ ਕੰਪਲੀਟ ਹੋ ਚੁੱਕੀ ਹੈ